ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਰੀਦਕੋਟ ਦੀ ਮਾਨਯੋਗ ਅਦਾਲਤ ਵਿੱਚ ਕੱਲ੍ਹ ਇੱਕ ਚਾਰਜ ਫਰੇਮ ਹੋਇਆ ਗੁਰਪ੍ਰੀਤ ਹਰੀਨੋ ਵਾਲੇ ਕੇਸ ਵਿੱਚ, ਤੇ ਅੱਜ ਤੁਸੀਂ ਪ੍ਰੈਸ ਵਾਲੇ ਵੀਰਾਂ ਨੇ, ਕਿਉਂਕਿ ਤੁਹਾਡਾ ਵੀ ਉਸ ਰੰਗਲੇ ਸੱਜਣ ਨਾਲ ਬਹੁਤ ਪ੍ਰੇਮ ਸੀ, ਬਹਿਬਲ ਮੋਰਚੇ ਵਿੱਚ ਅਸੀਂ ਤੁਸੀਂ ਇਕੱਠੇ ਹੀ, ਤੁਸੀਂ ਕਵਰੇਜ ਕਰਦੇ ਰਹੇ ਆ ਤੇ ਅਸੀਂ ਉੱਥੇ ਸੰਘਰਸ਼ ਕਰਦੇ ਰਹੇ ਆ। ਹੁੰਦਾ ਕੀ ਆ ਕਿ 9 ਅਕਤੂਬਰ 2024 ਵਾਲੇ ਦਿਨ ਉਸ ਵੀਰ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਦਰਿੰਦਗੀ ਦੇ ਨਾਲ। ਬੜਾ ਸੰਘਰਸ਼ ਕਰਨਾ ਪੈਂਦਾ, ਉਹ ਸਾਰੇ ਅਸੀਂ ਤੁਸੀਂ ਤੇ ਪੰਜਾਬੀ ਵੀ ਜਾਣਦੇ ਆ। ਦੋ ਸ਼ੂਟਰਾਂ ਦੀ ਗ੍ਰਿਫਤਾਰੀ ਹੁੰਦੀ ਆ, ਦੋ ਤਿੰਨ ਜਿਹੜੇ ਉਹਨੂੰ ਨਿਸ਼ਾਨਦੇਹੀ ਕਰਨ ਵਾਲੇ, ਉਹਦੀ ਰੈਕੀ ਕਰਨ ਵਾਲੇ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ। ਪਰੰਤੂ ਸਾਡੇ ਕੁਝ ਵੀਰ, ਭਾਵੇਂ ਕਿ ਉਹ ਵਕਾਲਤ ਵਿੱਚ ਆ ਜਾਂ ਕੋਈ ਚੰਗੇ ਅਹੁਦਿਆਂ ਤੇ ਹੈਗੇ ਆ, ਉਹਨਾਂ ਦੀਆਂ ਪਾਰਟੀਆਂ ਵੀ ਹੈਗੀਆਂ, ਪਰੰਤੂ ਉਹ ਇਹ ਗੱਲ ਕਹਿੰਦੇ ਸੀ ਕਿ ਕਾਕਾ ਇਸ ਕੇਸ ਵਿੱਚ ਕੱਖ ਨਹੀਂ ਹੈਗਾ, ਇਹ ਧੂੜ ਦੇ ਬੱਦਲਾਂ ਵਾਂਗੂ ਉੱਡ ਜਾਣਾ, ਇਹਨੇ ਟਿਕਣਾ ਹੀ ਨਹੀਂ ਹੈ। ਪਰੰਤੂ ਸ਼ੁਕਰਾਨਾ ਉਸ ਪਾਤਸ਼ਾਹ ਦਾ ਤੇ ਉਸ ਪਾਤਸ਼ਾਹ ਦੇ ਬਣਾਏ ਹੋਏ ਮਨੁੱਖਾਂ ਦਾ, ਜਿਹਦੇ ਵਿੱਚ ਇੱਥੋਂ ਦੇ ਐਸਐਸਪੀ ਬੀਬੀ ਪ੍ਰਗਿਆ ਜੈਨ ਵੀ ਆਉਂਦੇ ਆ, ਜਿਨ੍ਹਾਂ ਦੀ ਸਖਤ ਮਿਹਨਤ ਆ, ਕਿਉਂਕਿ ਇਹ ਕੇਸ ਜਿਹੜਾ ਆ ਰਾਤ ਦੇ ਹਨੇਰੇ ਵਿੱਚ ਕੀਤਾ ਹੋਇਆ ਬਲਾਈਂਡ ਮਰਡਰ ਸੀਗਾ, ਇਹਨੂੰ ਲੱਭਣਾ ਬਹੁਤ ਔਖਾ ਕੰਮ ਸੀ। ਬਾ ਕਮਾਲ ਇਸ ਸਿੱਟ ਨੇ ਕੰਮ ਕੀਤਾ। ਇਹਦੇ ਲਈ ਅਸੀਂ ਜਿੱਥੇ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਉੱਥੇ ਪਰਮੇਸ਼ਰ ਦੇ ਬਣਾਏ ਹੋਏ ਮਨੁੱਖਾਂ ਦਾ, ਜਿਹੜੇ ਪ੍ਰਸ਼ਾਸਨ ਦੇ ਰੂਪ 'ਚ ਕੰਮ ਕਰਦੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਇਸ ਜਿਹੜੀ ਚਾਰਜ ਫਰੇਮ ਹੋਣ ਵਾਲੀ ਖਬਰ ਦੇ ਨਾਲ ਪਰਿਵਾਰ ਨੂੰ ਸੁਖਾਂਤ ਵੀ ਮਿਲਿਆ, ਸਾਡੇ ਵਰਗੇ ਲੋਕਾਂ ਨੂੰ ਵੀ ਸੁਖਾਂਤ ਮਿਲਿਆ ਜਿਹੜੇ ਉਹਦੇ ਗੁਰਪ੍ਰੀਤ ਦੇ ਚਾਹੁਣ ਵਾਲੇ ਆ। ਪਰੰਤੂ ਹੁਣ ਇੱਥੇ ਇੱਕ ਹੋਰ ਗੱਲ ਹੈਗੀ ਆ ਕਿ ਜਿਹੜੇ ਲੋਕ ਬਚ ਰਹੇ ਆ, ਜਿਹੜੇ ਪੰਜ ਲੋਕ ਬਚ ਰਹੇ ਆ, ਚਾਹੇ ਉਹ 'ਚੋਂ ਕੋਈ ਵੱਡੇ ਅਹੁਦੇਦਾਰ ਹੋਣ, ਚਾਹੇ ਬਾਹਰ ਬੈਠੇ ਗੈਂਗਸਟਰ ਹੋਣ, ਉਹਨਾਂ ਦੀ ਸਾਰਿਆਂ ਦੀ ਜਿੰਨਾ ਚਿਰ ਗ੍ਰਿਫਤਾਰੀ ਨਹੀਂ ਪੈਂਦੀ, ਓਨਾ ਚਿਰ ਇਹ ਮਸਲਾ ਕੜੀ ਸੁਲਝਣੀ ਨਹੀਂ ਹੈ। ਤੇ ਜਿੰਨਾ ਚਿਰ ਜਿਹੜੇ ਲੋਕ ਆ ਜੋ ਅੱਜ ਕਤਲੋਗਾਰਤ ਹੋ ਰਹੀ ਹੈ, ਜੋ ਗੱਲਾਂ ਬਾਤਾਂ ਹੋ ਰਹੀਆਂ, ਜੇ ਇਹਨੂੰ ਪੂਰਨ ਤੌਰ ਤੇ ਨੱਥ ਪਾਉਣੀ ਆ ਤੇ ਜਿਹੜੀਆਂ ਇਹ ਸ਼ੂਟਰਾਂ ਦੀਆਂ ਮਾਵਾਂ ਬਾਹਰਾਂ ਵਿਦੇਸ਼ਾਂ 'ਚ ਬੈਠੀਆਂ ਜਾਂ ਜੇਲ੍ਹਾਂ 'ਚ ਬੈਠੀਆਂ ਵਾ, ਕਿਉਂਕਿ ਬੁਰਾ ਨਾ ਮਾਰੋ, ਬੁਰੇ ਦੀ ਮਾਂ ਨੂੰ ਮਾਰਨਾ ਪੈਣਾ। ਸੋ ਜਿੰਨਾ ਕੁ ਹੁਣ ਤੱਕ ਹੋਇਆ, ਉਹਦੇ ਲਈ ਮੈਂ ਸਮੁੱਚੇ ਪਰਿਵਾਰ ਵੱਲੋਂ ਤੇ ਉਸ ਗੁਰਪ੍ਰੀਤ ਹਰੀਨੌ ਦੀ ਸੰਘਰਸ਼ ਵਾਸਤੇ, ਸੰਘਰਸ਼ ਲੜਨ ਲਈ 21 ਮੈਂਬਰੀ ਕਮੇਟੀ ਵੱਲੋਂ ਇੰਨੇ ਜਿੰਨੀ ਹੁਣ ਤੱਕ ਹੋਈ ਆ, ਉਸ ਗੱਲ ਦਾ ਸਾਰੀ ਦਾ ਧੰਨਵਾਦ ਕਰਦਾ। ਆਸ ਕਰਦਾ ਵਾਂ ਕਿ ਅਸੀਂ ਅੱਗੇ ਵੀ ਇਸ ਲੜਾਈ ਨੂੰ ਲੜਦੇ ਰਹੀਏ ਤੇ ਜਿੰਨਾ ਚਿਰ ਉਹ ਲੋਕ ਫਾਹੇ ਨਹੀਂ ਲੱਗ ਜਾਂਦੇ ਜਿਨ੍ਹਾਂ ਨੇ ਕਤਲ ਕੀਤਾ ਆ ਜਾਂ ਜਿਨ੍ਹਾਂ ਨੇ ਕਰਵਾਇਆ ਆ, ਉਹਨਾਂ ਨੂੰ ਮਿਸਾਲੀ ਸਜ਼ਾ ਨਹੀਂ ਮਿਲ ਜਾਂਦੀਆਂ, ਆਖਰੀ ਜਿਹੜੀ ਸਕੂਨ ਦੀ ਘੜੀ ਆ, ਉਹ ਉਦਣ ਆਉਣੀ ਆ। ਬਾਕੀ ਇੱਕ ਵਾਰੀ ਜਿਹੜੀ ਇਹ ਕਾਨੂੰਨੀ ਪ੍ਰਕਿਰਿਆ ਵਾਲੀ ਗੱਡੀ ਆ, ਇਹ ਲਾਈਨ ਤੇ ਚੜ੍ਹੀ ਆ। ਸੋ ਇਹ ਇੰਨੀ ਇੰਨੀ ਗੱਲ ਲਈ ਤੁਸੀਂ ਸਾਨੂੰ ਕਵਰ ਕੀਤਾ, ਤੁਹਾਡਾ ਧੰਨਵਾਦ। ਵਾਹਿਗੁਰੂ ਜੀ।
ਸਰ, ਜਿਵੇਂ ਹੁਣ ਪਰਿਵਾਰ ਦੇ ਨਾਲ ਤੁਸੀਂ ਇੱਕ ਮੈਂਬਰ ਬਣ ਚੁੱਕੇ ਹੋ।
ਜੀ।
ਪਰਿਵਾਰ ਦੇ ਨਾਲ ਤਾਂ ਤੁਹਾਡਾ ਰਾਬਤਾ ਹੁੰਦਾ ਹੀ ਰਹਿੰਦਾ ਹੁਣ, ਗੱਲਬਾਤ ਹੁੰਦੀ ਰਹਿੰਦੀ ਹੈ। ਹੁਣ ਪਰਿਵਾਰ ਨਾਲ ਗੱਲਬਾਤ ਹੋਈ ਹੈ ਵੀ ਕੋਈ ਸੰਤੁਸ਼ਟੀ ਹੋਈ?
ਜੀ। ਦੇਖੋ, ਸੁਖਪ੍ਰੀਤ ਸਿੰਘ ਹੁਣਾਂ ਨਾਲ ਹੋਈ ਸੀ, ਬਾਕੀ ਪਰਿਵਾਰ ਨਾਲ ਹਜੇ ਨਹੀਂ ਹੋਈ ਹੈਗੀ। ਇਹ ਦੇਖੋ, ਜਦੋਂ ਤੁਹਾਡਾ ਇੱਕ ਪਰਿਵਾਰ ਦਾ ਮੈਂਬਰ ਗਿਆ ਹੁੰਦਾ ਤੇ ਤੁਹਾਡੀ ਆਸ ਹੁੰਦੀ ਅਦਾਲਤ ਤੇ, ਪ੍ਰਸ਼ਾਸਨ ਤੇ, ਤੇ ਜਦੋਂ ਉੱਥੋਂ ਕੋਈ ਚੰਗੀ ਖਬਰ ਹੁੰਦੀ ਆ ਤੇ ਸੁਭਾਵਿਕ ਆ, ਕੁਦਰਤੀ, ਨੇਚਰਲੀ ਆ ਕਿ ਤੁਹਾਨੂੰ ਸਕੂਨ ਮਿਲਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।